ਇਹਦਾ ਵੱਡਾ ਮਾਲਾ, ਇਹਨੂੰ ਸੁੱਖਾ ਵੀ ਕਹਿੰਦੇ ਆ। ਇਹ ਸੁੱਖਾ ਕਬੱਡੀ ਪਾ ਰਿਹਾ ਕਹਿੰਦੇ। ਲੈ ਵੀ ਰੰਧਾਵਿਆ, ਜਦੋਂ ਮੁੰਡੇ ਨੇ ਪਹਿਲੀ ਵਾਰੀ ਖਜੂਰ ਦੇ ਵਿੱਚ ਮੋਟਰਸਾਈਕਲ ਜਿੱਤਿਆ ਸੀ ਨਾ, ਤੇ ਮੁੰਡਾ ਲੋਕਾਂ ਦੀ ਨਿਗਾਹ ਵਿੱਚ ਆ ਗਿਆ। ਇਹ ਸੁੱਖਾ ਮੱਗਾ ਸਾਡਾ ਭਰਾ ਆ, ਹਨੀ ਪੰਡਤ ਆ ਗਿਆ।
ਆਓ ਹਨੀ ਪੰਡਤ ਦੀ ਕਬੱਡੀ ਪੈਣ ਜਾ ਰਹੀ ਆ। ਆ ਵੀਰਾ ਜੀ, ਰੇਡਰ Goraya ਦੀ ਟੀਮ ਦੇ ਖਿਡਾਰੀਆਂ ਨੂੰ ਬੇਨਤੀ ਆ, ਰੇਡਰ ਬਾਹਰ ਦੀ ਸਾਈਡ ਕਰਕੇ। ਸੋਨੂ ਬਾਨਾ ਜੀ, ਆਪਣੇ ਰੇਡਰ ਪਿਛਲੀ ਸਾਈਡ ਲੈ ਜਾਓ। ਬੇਨਤੀ ਆ, ਗਰਾਊਂਡ ਕਲੀਅਰ, ਗਰਾਊਂਡ ਬਿਲਕੁਲ ਕਲੀਅਰ। ਆਓ ਸਾਹਮਣੇ ਹਨੀ ਪੰਡਤ ਦੀ ਕਬੱਡੀ ਪਈ ਆ। ਪੰਡਤ ਤੇਲੀ ਦੇ ਆਲੇ ਤਗੜੀ ਕਬੱਡੀ ਖੇਡੀ ਆ। ਸੰਜੀਤ ਪੰਡਤ ਸੁਰਖਪੁਰ ਨੇ ਤਗੜੀ ਕਬੱਡੀ ਖੇਡੀ ਆ। ਆਓ ਦੇਖਾਂਗੇ ਇਧਰਲੀ ਸਾਈਡ ਬਾਗਿਆਂ ਵਾਲਾ। ਆਹ ਨੰਬਰ ਬਾਗਿਆਂ ਵਾਲਾ ਕਪਤਾਨ ਆਪਣੀ ਟੀਮ ਦੇ ਵਾਸਤੇ ਜੋੜ ਗਿਆ। ਵਧੀਆ ਸ਼ਰੀਫ ਆ।
ਆਓ ਕਹਿੰਦੇ ਬੁੱਲਾਂ ਵਾਲੀ ਸ਼ਰੀਫ ਕਬੱਡੀ ਵਾਲਿਆਂ ਦੇ ਹਿੱਕ ਵਿੱਚ ਕਹਿੰਦੇ ਬੱਜਿਆ, ਜਿਹੜਾ ਕੁਝ ਵੀ ਕਰ ਸਕਦਾ, ਉਹਦੀ ਹਿੱਕ ਵਿੱਚ ਟੱਚ ਮਾਰਿਆ। ਲੈ ਵੀ ਸੁੱਖਿਆ, ਪਾ ਕਬੱਡੀ, ਖੱਬੇ ਖੱਬੇ ਦੇ ਪੱਟ, ਛਾਤੀ ਉੱਤੇ ਚੱਕਦਾ ਕਿ ਅੜੋ ਝੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੇ ਇਕੱਤੀ ਮੋੜਦਾ।
ਔਰ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ ਸੰਗ ਦਾ ਫਰਾਟਾ ਦੇਵੇ ਨੀਲੇ ਫੁੱਲ ਦਾ। ਸੱਜਣ ਦੀ ਧਰਤੀ ਦਾ ਪਿੰਡ ਆ, ਰੇਡ ਪਾਉਣੇ ਬਿਲਕੁਲ ਤਿਆਰ ਬਰ ਤਿਆਰ ਆ। ਹਰਿਆਣੇ ਦੇ ਨੇੜੇ ਉਹ ਭੇਖੋਵਾਲ ਦੇ ਨੇੜੇ ਖੋਖਰਾ ਸੋਨੂ ਹੁਣਾਂ ਦਾ ਉਹ ਤਗੜਾ ਕਬੱਡੀ ਕੱਪ ਕਰਵਾਇਆ ਇਸ ਵਾਰ। ਪਹਿਲੇ ਸਾਲ ਦੇ ਧੰਨ ਧੰਨ ਰਾਈ ਆ ਵੀ ਹੋਈ ਲੈ ਕੇ ਆਇਆ। ਬੜੇ ਬੜੇ ਕਬੱਡੀ ਕੱਪਾਂ ਕਰਕੇ ਉਹਨਾਂ ਦੇ ਪਿੰਡ, ਉਹਨਾਂ ਦੇ ਇਲਾਕੇ, ਉਹਨਾਂ ਦੇ ਜ਼ਿਲ੍ਹੇ ਮਸ਼ਹੂਰ ਹੋ ਜਾਂਦੇ ਆ। ਇਹ Goraya ਪਿੰਡ ਆਹ ਦਿਨਾਂ 'ਚ ਬੱਲੂ ਹੁਣੀ, ਹੈਪੀ ਹੁਣੀ ਖੇਡ ਮੇਲਾ ਕਰਵਾ ਕੇ, ਪੱਪੂ ਅੰਕਲ ਹੁਣੀ ਖੇਡ ਮੇਲਾ ਕਰਵਾ ਕੇ ਇਲਾਕੇ ਨੂੰ ਬੱਲੇ ਬੱਲੇ ਕਰਾਤੀ ਆ। ਕਬੱਡੀ ਚੜ੍ਹਦੀ ਨਹੀਂ ਵੀਰੇ, ਚੜਾਉਣੀ ਪੈਂਦੀ ਆ। ਅੱਧੀ ਕਿਸਮਤ ਪਰਮਾਤਮਾ ਲਿਖਦਾ, ਅੱਧੀ ਆਪ ਬਣਾਉਣੀ ਪੈਂਦੀ ਆ। ਉਹ ਭਾਨੇ ਵਾਲੇ ਜੱਸੇ ਦੀ ਕਬੱਡੀ ਪਈ ਆ। ਇਹ ਆ ਜੱਸਾ ਭਾਨਾ ਚੀਮਿਆਂ ਵਾਲਾ ਲੱਖਾ ਏ। ਹੁਣ ਦੇਖਾਂਗੇ ਮੇਰੇ ਕੋਲ ਸੱਤੂ ਆ ਸ਼ੇਰਪੁਰ ਲੋਨੇ ਵਾਲਾ ਮਾਰੇ ਪਰ ਟੱਚ ਡਬਲ ਪਰ ਪੰਡ ਦੀ ਉਂਗਲ। ਫਿਰ ਸਰ ਇਸ਼ਾਰਾ ਪੰਡਤ ਦਾ ਕਿ ਨੰਬਰ ਜਾਫੀ ਦਾ ਦਿੱਤਾ ਗਿਆ। ਬਈ ਪਝੱਤਰ ਕਿਲੋ ਭਾਰ ਦੇ ਫਾਈਨਲ ਮੈਚ।
ਭਾਈ, ਮੇਰੀ ਬੇਨਤੀ ਆ, ਪਝੱਤਰ ਕਿਲੋ।
ਟੀਮਾਂ ਤਿਆਰ ਬਰ ਤਿਆਰ।